ਸ਼੍ਰੀ ਅਕਾਲ ਦੋਸਤੋ, ਆਪਾਂ ਪਿੰਡ ਰਸੂਲਪੁਰ ਦੇ ਵਿੱਚ ਲੈ ਆਏ ਆ ਤੁਹਾਨੂੰ ਬਾਬਾ ਜੀਤਾ ਸਟੱਡ ਫਾਰਮ ਤੇ। ਆਮ ਤਾਂ ਮਿੱਤਰੋ ਸਾਰੇ ਜਾਣਦੇ ਹੀ ਆ, ਕੋਈ ਦੱਸਣ ਦੀ ਬਾਹਲੀ ਲੋੜ ਨਹੀਂ ਮੈਨੂੰ। ਤੇ ਆਜੋ ਮਿਲਾਉਂਦੇ ਆਪਾਂ ਬਲਰਾਜ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ, ਕਾਇਮ ਆ ਸਿਹਤਾਂ?
ਸਤਿ ਸ਼੍ਰੀ ਅਕਾਲ ਬਾਈ। ਪੂਰੇ ਵਧੀਆ ਜੀ, ਪੂਰੇ ਵਧੀਆ।
ਹੋਰ ਠੀਕ ਠਾਕ ਆ? ਆਪਾਂ ਵਾਹਵਾ ਟਾਈਮ ਬਾਅਦ ਮੁਲਾਕਾਤ ਹੋਈ ਆਪਣੀ, ਹੈ ਕਿ ਨਹੀਂ?
ਕੰਮ ਕਾਰ ਤੇ ਰੁਝੇਵਿਆਂ ਚ ਬੰਦਾ ਉਲਝ ਜਾਂਦਾ।
ਸਹੀ ਹੈ ਜੀ। ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਜੀ, ਕਿਰਪਾ ਬਾਬੇ ਦੀ।
ਠੀਕ ਹੈ ਜੀ। ਕਿੰਨੇ ਕੁ ਜਾਨਵਰ ਆ ਸੇਲ ਵਾਲੇ ਆਪਣੇ?
ਜਾਨਵਰ ਵੀਰੇ ਬਾਬੇ ਦੀ ਕਿਰਪਾ ਨਾਲ ਆਪਣੇ 30 35 ਦਾ ਹਰ ਵਕਤ ਖੜੀ ਰਹਿੰਦੇ, ਦੋ ਨਵੇਂ ਆ ਗਏ, ਚਾਰ ਲੈ ਆਂਦੇ, ਚਾਰ ਦੇ ਤੇ ਦੋ ਨਵੇਂ ਲੈ ਆਂਦੇ ਹਨਾ।
ਠੀਕ ਹੈ ਜੀ,
ਡੇਲੀ ਸੇਲ ਪਰਚੇਜ ਦਾ ਚੱਲੀ ਜਾਂਦਾ ਆਪਣਾ।
ਠੀਕ ਹੈ ਜੀ, ਸਹੀ ਹੈ ਜੀ। ਤੇ ਜ਼ਿਆਦੇ ਮੰਨ ਲਓ ਵੀ ਬੱਚੇ ਲਿਆਉਂਦੇ ਆ ਕਿ ਵੱਡੀਆਂ ਘੋੜੀਆਂ?
ਸਾਰਾ ਸਾਰਾ ਜੀ, ਸਾਰੇ ਤਰ੍ਹਾਂ ਦਾ, ਛੋਟੇ ਰੇਟ ਤੋਂ ਵੱਡੇ ਰੇਟ ਤਾਈਂ ਮੰਨ ਲਓ ਸਾਰੇ ਹੀ ਚੱਲੀ ਜਾਂਦਾ ਲਿੱਸਾ।
ਇੱਕੋ ਜਿਹੇ ਲਿਆਉਣੇ ਆ, ਕੋਈ ਐ ਨਹੀਂ ਹੈਗਾ। ਕਿੱਥੋਂ ਕੁ ਤੱਕ ਸਟਾਰਟਿੰਗ ਕਿੱਥੋਂ ਕੁ ਹੋ ਜਾਂਦੀ ਆ, ਮੰਨ ਲਾ ਵੀ ਨਾਰਮਲ ਬੰਦੇ ਨੇ ਲੈਣਾ ਜਾਨਵਰ?
ਬਾਈ ਜੀ ਜਾਨਵਰ ਦੇ ਸੈੱਟ ਡਿਪੈਂਡ ਹੁੰਦਾ, ਜਿਵੇਂ ਪਰਸੋਂ ਚੌਥੇ ਤਾਂ ਆਪਣੇ ਕੋਲ 50-60 ਹਜ਼ਾਰ ਵਾਲੀ ਵਛੇਰੀ ਵੀ ਖੜੀ ਸੀ ਜੀ, ਤੇ ਅੱਜ ਆਪਣੇ ਕੋਲ ਵਛੇਰਾ ਖੜਾ ਲਾਲ ਰਤਨ ਦਾ, ਗਾਰੰਟੀ ਨਾਲ ਲਾਲ ਰਤਨ ਦਾ, ਤੇ ਉਹ ਜਮਾਂ ਹੀ ਭਾਅ ਨਾਲ ਦੇ ਦਾਂਗੇ ਆਪਾਂ, ਵੀ ਮੰਨ ਲਓ ਜਾਇਜ਼ ਰੇਟ ਤੇ 55,000 ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਲਾਲ ਰਤਨ ਦਾ। ਠੀਕ ਹੈ ਜੀ। ਦੱਸ ਦੋਗੇ ਰੇਟ ਇੱਥੇ ਹੁਣ ਕਿ ਨਹੀਂ? ਠੀਕ ਹੈ। ਉਮਰ ਉਹਦੀ ਕਿੰਨੀ ਹੋ ਗਈ?
ਉਮਰ ਹੋ ਗਿਆ 11 ਮਹੀਨਿਆਂ ਦਾ, ਸਾਲ ਦੇ ਆਸ-ਪਾਸ ਜੀ, ਤਿੰਨ ਪੈਰ ਚਿੱਟੇ, ਮੱਥੇ ਪਟਾ।
ਠੀਕ ਹੈ ਜੀ। ਕਿੱਥੇ ਕੁ ਖੜਾ ਉੱਥੇ?
ਉਹ ਬੱਚਿਆਂ 'ਚ ਖੜਾ ਉਧਰ ਜੀ।
ਠੀਕ ਹੈ ਜੀ। ਉਹਦਾ ਹੋ ਸਕਦਾ ਆਪਣਾ ਸ਼ਾਰਟ ਲਾ ਦਈਏ ਵਿੱਚ।
ਹਾਂਜੀ ਹਾਂਜੀ ਹਾਂਜੀ, ਸ਼ਾਰਟ ਲਾ ਦਿਓ। ਹਾਂਜੀ ਹਾਂਜੀ।
ਤੇ ਇਹ ਆਪਣਾ ਕਿੰਨੀ ਕੁ ਉਮਰ ਦਾ ਹੋ ਗਿਆ ਆਪਣਾ?
ਆਹ ਹੋ ਗਿਆ ਜੀ 5.5 ਸਾਲ ਦਾ, 13 ਅਪ੍ਰੈਲ 2019 ਦਾ ਜਨਮ ਇਹਦਾ, ਵਿਸਾਖੀ ਵਾਲੇ ਦਿਨ ਦਾ ਜੀ।
ਵਿਸਾਖੀ ਵਾਲੇ ਦਿਨ ਦਾ।
ਵਿਸਾਖੀ ਵਾਲੇ ਦਿਨ ਜੰਮਿਆ ਸੀ 2019 ਚ ਜੀ।
ਠੀਕ ਆ। ਇਹਦਾ ਮੰਨ ਲਓ ਵੀ ਪਿਛੋਕੜ ਕੀ ਹੈ ਇਹਦਾ, ਜਿਵੇਂ ਮੰਨ ਲਓ ਬਲੱਡ ਲੈਣ?
ਆਹ ਆਪਣਾ ਦਿਲਬਾਗ ਰਣੀ ਦਾ ਪੋਤਾ ਜੀ, ਰਣੀ ਵਾਲੇ ਦੇਵਰਾਜ ਦਾ ਬੱਚਾ, DNA ਇਹਦਾ ਹੋਇਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਪਾਸਪੋਰਟ ਬਣਿਆ ਸਾਰਾ, ਕੁਆਲੀਫਾਈ ਆ, ਚੈਂਪੀਅਨ ਵੀ ਬਣਿਆ ਹੋਇਆ, ਤੇ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਰਿਜ਼ਲਟ ਵੀ ਆ ਗਿਆ। ਤੇਰੇ ਪਿੰਡ ਹੀ ਤਿੰਨ ਚਾਰ ਬੱਚੇ ਤਾਂ ਇਹਦੇ ਖੜੇ ਆ।
ਠੀਕ ਹੈ ਜੀ। ਸਹੀ ਆ। ਜਿਹੜਾ ਉਹ ਗੁਰਦੁਆਰੇ ਕੋਲੇ ਵੀ ਹੋਇਆ ਸੀ ਬੱਚਾ, ਬਹੁਤ ਚੰਗਾ ਸੀ।
ਉਹ ਹਾਂ, ਉਹ ਵੀਡੀਓ ਵੀ ਪਾਈ ਸੀ ਔਰ ਬਾਈ ਬੂਟੇ ਮੈਂਬਰ ਹੋਣੇ, ਉਹਨਾਂ ਕੋਲ ਦੋ ਬੱਚੇ ਖੜੇ ਆ ਇਹਦੇ, ਇੱਕ ਵਛੇਰਾ ਇੱਕ ਵਛੇਰੀ।
ਠੀਕ ਹੈ। ਤੇ ਉਹ ਵੀ ਕਰੰਟ ਵੀ ਬਹੁਤ ਸੀ ਉਹ ਬੱਚੇ 'ਚ, ਐਂ ਨੀ ਗਾ ਬਈ।
ਪੂਰਾ। ਹਾਂ, ਬੱਚੇ ਸਾਰੀ ਬਾਬੇ ਦੀ ਕਿਰਪਾ ਨਾਲ, ਨਾਲੇ ਘੋੜੀ ਦਰਮਿਆਨੀ ਸੀ ਬਾਹਲੀ, ਆਪਾਂ ਕਹਿੰਦੇ ਹਾਈ ਫਾਈ ਨਹੀਂ, ਪੂਰਾ ਸੋ ਕੁਆਲਿਟੀ ਦਾ ਬੱਚਾ ਹੋਇਆ ਸੀ ਉਹ ਤੇ।
ਸਹੀ ਆ,
ਤੇ ਮੰਨ ਲਾ ਜਿੰਨੇ ਵੀ ਬੱਚੇ ਸੂਇਆ ਮਾੜੀਆਂ ਘੋੜੀਆਂ ਤੇ ਵੀ ਚੰਗੇ ਸੂਏ ਨੇ, ਚੰਗੀ ਤੇ ਤਾਂ ਹਰ ਕੋਈ ਚੰਗਾ ਸੂ ਜਾਂਦਾ। ਇਹਦਾ ਇਹ ਆ ਵੀ ਚੰਗੀ ਘੋੜੀ ਤੇ ਵੀ ਤਾਂ ਚੰਗਾ ਦੇਣਾ ਹੀ ਦੇਣਾ, ਨਾਲ ਮਾੜੀ ਘੋੜੀ ਤੇ ਵੀ ਚੰਗਾ ਬੱਚਾ ਦੇ ਜਾਂਦਾ।
ਸਹੀ ਆ।
ਇੱਕ ਫੀਸ ਜਾਇਜ਼ ਆ, ਦੂਜ 41,000 ਰੁਪਏ ਰੱਖੀ ਹੋਈ ਜੀ।
ਫੀਸ ਕਿੰਨੀ ਕੁ ਰੱਖੀ ਆ ਜੀ? 41,000 ਰੁਪਈਆ।
ਉਹ ਵੀ ਦੂਰੋਂ ਨੇੜੇ ਆਏ ਬੰਦੇ ਦਾ ਮਾਨ ਤਾਨ ਹੋ ਜਾਂਦਾ, ਕਦੇ ਆਪਾਂ ਅੜ ਕੇ ਕਿਸੇ ਤੋਂ ਫੀਸ ਲਈ ਨਹੀਂ।
ਸਹੀ ਹੈ ਜੀ,
ਬਾਕੀ ਐ ਮੰਨ ਲਾ ਜਾਇਜ਼ ਫੀਸ ਵਿੱਚ ਜਦੋਂ ਚੰਗਾ ਬੱਚਾ ਘਰੇ ਆ ਜਾਂਦਾ, ਹਰ ਬੰਦੇ ਦਾ ਹੌਸਲਾ ਵੱਧਦਾ ਜੀ।
ਸਹੀ ਆ। ਬੱਚੇ ਦਾ ਬਹੁਤ ਬੰਬ ਕੱਢਦਾ ਪੂਰੇ, ਐ ਨੀਗਾ ਹਾਈਟ ਹੁਈਟ।
ਪੂਰਾ ਜੀ ਪੂਰਾ। ਬਾਕੀ ਲੈਣ ਤੇ ਗਾਰੰਟੀ ਨਾਲ DNA ਹੋਇਆ ਘੋੜੇ ਦਾ, ਬੱਚਾ ਮੂਹਰੇ ਵਧੀਆ ਵਿਕ ਜਾਂਦਾ।
ਸਹੀ ਆ। ਤੇ ਹੁਣ ਮੰਡੀ ਵੀ ਆ ਗਈ,
ਮੰਡੀ ਵੀ ਮਹੀਨਾ ਮਹੀਨਾ ਕੁ ਰਹਿ ਗਿਆ ਮੰਡੀ ਜੀ।
ਮਹੀਨਾ ਕੁ ਰਹਿ ਗਿਆ।
ਹਾਂਜੀ ਹਾਂਜੀ।
ਤੇ ਉੱਥੇ 15 ਤਰੀਕ ਨੂੰ ਸਟਾਰਟਿੰਗ ਆ।
15 ਸਤੰਬਰ ਤੋਂ ਜੀ। ਬਾਕੀ ਇੱਕ ਵਾਰ ਪੋਸਟਰ 19 ਤਾਈਂ ਹੋਊ, ਹਜੇ ਮੀਟਿੰਗ ਹੋਣੀ ਹੈ ਜੀ, 10 5-10 ਦਿਨਾਂ ਤਾਈਂ ਮੀਟਿੰਗ ਹੋ ਜੂ।
15 ਤੋਂ ਹੈਗੀ ਆ 19 ਤੱਕ, ਕਿੰਨੀ ਤੱਕ? ਸਹੀ ਆ,
ਆਪਣੇ ਡੈਡੀ ਸਰਪੰਚ ਸ਼ੇਰ ਸਿੰਘ ਮੈਂਬਰ ਆ, ਕਮੇਟੀ ਮੈਂਬਰ ਹੀ ਆ।
ਠੀਕ ਹੈ ਜੀ,
ਜਿੱਦਣ ਮੀਟਿੰਗ ਹੋਈ ਆਪਾਂ ਆਪਣੇ ਪੇਜ ਤੇ ਪਾਵਾਂਗੇ ਸਾਰਾ ਪੂਰਾ, ਉਦਣ ਸ਼ਾਰਟ ਹੀ ਹੋ ਜੂ ਸਾਰੀਆਂ ਡੇਟ।
ਸਹੀ ਹੈ। ਉਹਦਾ ਐਂ ਤਾਂ ਨਹੀਂ ਗਾ ਵੀ ਜਿਵੇਂ ਅੱਗੇ ਕਹਿਤਾ ਸੀਗਾ ਨੇ ਵੀ ਨਹੀਂ ਠੀਕ ਹੈ ਜੀ।
ਨਹੀਂ ਲੱਗੂ ਮੰਡੀ ਤੇ ਲੱਗੂ, ਨਹੀਂ ਹਜੇ ਤਾਂ ਲੱਗੂ ਮੰਡੀ ਜੀ। ਹਾਂਜੀ।
ਉਹ ਵੀ ਵਧੀਆ ਗੱਲ ਆ ਵੈਸੇ।
ਹਾਂਜੀ।
ਜਿਹੜੇ ਹੁਣ ਨਵੇਂ ਬੰਦੇ ਵੀ ਆ, ਕਈ ਹੁਣ ਮੰਨ ਲਓ ਵੀ ਕਈ ਬੰਦੇ ਲੈਂਦੇ ਨੇਗੇ, ਉਹਨਾਂ ਨੂੰ ਦੇਖਣ ਦਾ ਸ਼ੌਂਕ ਹੀ ਹੁੰਦਾ ਘੋੜਿਆਂ।
ਸਵਾਦ ਹੀ ਹੁੰਦਾ, ਉਹ ਵਧੀਆ ਨਾ।
ਉਹਨਾਂ ਨੇ ਦੇਖਣ ਹੀ ਜਾਣਾ ਹੁੰਦਾ ਵਾ। ਮੰਨ ਲਓ।
ਨਹੀਂ ਆਇਆ ਬਾਈ, ਹੁਣ ਮੰਨ ਲਓ ਕੱਲੇ ਕੱਲੇ ਬੰਦੇ ਨੂੰ ਆਪਾਂ ਸੋਚੀਏ, ਸਾਰੇ ਭਰਾਵਾਂ ਨੂੰ ਮਿਲਣ ਜਾਣਾ ਹੋਵੇ ਅੱਡ ਅੱਡ ਪਿੰਡ, ਟਾਈਮ ਨਹੀਂ ਲੱਗਦਾ। ਉਹ ਇੱਕ ਇਹ ਜਿਹਾ ਹੁੰਦਾ ਵੀ ਉੱਥੇ ਸਾਰੇ ਸੱਜਣ ਆਏ ਹੁੰਦੇ ਆ, ਬੰਦਾ ਇੱਕ ਦਿਨ ਚ ਸਾਰਿਆਂ ਨੂੰ ਮਿਲ ਪੈਂਦਾ, ਸਾਰਿਆਂ ਦੇ ਲਾਂਭੇ ਲਾਏ ਜਾਂਦੇ, ਤਿਉ ਪਿਆਰੀ ਇੱਥੇ ਹੁਣ ਆਪਾਂ ਮੰਨੀਏ ਦੁਨੀਆ ਤੇ ਹਨਾ, ਕੋਈ ਹੋਰ ਤਾਂ ਨਹੀਂ, ਬੰਦਾ ਤਿਉ ਪਿਆਰ ਨਾਲ ਇੱਕ ਦੂਜੇ ਨੂੰ ਮਿਲਦਾ।
ਸਹੀ ਹੈ। ਸਾਰਿਆਂ ਨੂੰ ਮਿਲ ਲੈਂਦੇ ਆ। ਸਹੀ ਆ। ਸਹੀ ਆ। ਸਹੀ ਆ।
ਆਪਣੇ ਘੋੜਿਆਂ ਵਾਲੇ 'ਚ ਤਾਂ ਵੈਸੇ ਹੀ ਤਿਉ ਪਿਆਰ ਚੰਗਾ, ਸਾਰੇ ਇੱਕ ਦੂਜੇ ਨੂੰ ਵਧੀਆ ਤਿਉ ਪਿਆਰ ਨਾਲ ਬੁਲਾਉਂਦੇ ਆ ਜੀ।
ਸਹੀ ਆ। ਇਹਦੇ ਨਾਲ ਵੀ ਪਿਓ ਪ੍ਰੇਮ ਪੈਣਾ।
ਉਹ ਬਾਈ ਆਇਆ ਆਪਣਾ ਕੈਮਰਾਮੈਨ ਤੁਹਾਡਾ, ਮੈਂ ਤੁਹਾਨੂੰ ਜਾਣਦਾ ਹੀ, ਹੁਣ ਉਹਦਾ ਵੀ ਰਿਲੇਸ਼ਨ ਪੈ ਕੇ ਆਇਆ, ਗਾਂਹ ਦੀ ਗਾਂਹ ਰਿਲੇਸ਼ਨ ਵਧੀ ਜਾਂਦਾ ਜੀ, ਪੈਂਦਾ ਫਰਕ ਉੱਥੇ ਮੰਡੀ ਦਾ।
ਹਾਂਜੀ। ਸਹੀ ਆ। ਐ ਪੂਰਾ ਹੀ ਪੈਂਦਾ ਫਰਕ, ਬੰਦਾ ਕਹਿੰਦਾ ਚੱਲ ਯਾਰ ਬਰਾਹੀ ਕੋਲੇ ਰੁਕ ਜਾਂਦੇ ਆ।
ਦੋ ਸੱਜਣ ਮੇਰੇ ਨਾਲ ਆਏ ਹੁੰਦੇ ਆ, ਦੋ ਤੁਹਾਡੇ ਨਾਲ ਆਏ ਹੁੰਦੇ, ਸਾਰਿਆਂ ਦਾ ਇੱਕ ਦੂਜੇ ਨਾਲ ਚਾਅ ਪਿਆਰ ਪੈ ਜਾਂਦਾ ਜੀ।
ਸਹੀ ਹੈ ਜੀ। ਸਹੀ ਆ। ਕੱਲਾ ਬੰਦਿਆਂ ਨਾਲ ਤੇ ਉਹ ਪ੍ਰੇਮ ਨਹੀਂ, ਇਹ ਵੀ ਬੰਦਿਆਂ ਵਰਗੇ ਹੀ ਆ, ਇਹ ਵੀ ਜਿੰਨਾ ਪਿਆਰ ਕਰਦੇ ਆ ਉਦੋਂ ਦੁੱਗਣਾ ਪਿਆਰ ਮੋੜਦੇ ਆ।
ਇਹ ਤਾਂ ਹੈ ਜੀ, ਉਹ ਦੁੱਗਣਾ ਦਿੰਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਵੀ ਐਂ ਨੀ ਗਾ ਵੀ।
ਇਹੀ ਤਾਂ ਇੱਕ ਜਰੀਆ ਜਿਹੜਾ ਬੰਦੇ ਨੂੰ ਬੰਦੇ ਨਾਲ ਮਿਲਾਉਂਦਾ, ਇਹਦੇ ਜਰੀਏ ਹੀ ਆਪਾਂ ਇੱਕ ਦੂਜੇ ਨੂੰ ਮਿਲਦੇ ਆ ਜੀ।
ਸਹੀ ਹੈ ਜੀ। ਸਹੀ ਹੈ ਜੀ।
ਹਾਂਜੀ ਹਾਂਜੀ, ਬਹੁਤ ਪਿਆਰ ਆਪਾਂ ਨੂੰ ਦੁੱਗਣਾ ਮੁੱਲ ਮੋੜਦੇ ਆ ਜੀ।
ਇਹ ਵੀ ਬਹੁਤ ਪਿਆਰ ਜੇ ਆਪਾਂ ਇਹਨਾਂ ਨੂੰ ਕਰਦੇ ਆ ਤੇ ਇਹ ਵੀ ਆਪਾਂ ਨੂੰ ਕਰਦੇ ਆ। ਤੇ ਸਹੀ ਹੈ ਜੀ। ਤੇ ਆਪਣੇ ਕੋਲੇ ਮੰਨ ਲਓ ਵੀ ਵੱਡੀਆਂ ਘੋੜੀਆਂ ਜਿਵੇਂ ਗੱਭਣਾਂ ਵੀ ਆ।
ਸਾਰੇ ਤਰ੍ਹਾਂ ਗੱਭਣ ਖਾਲੀ, ਬਾਕੀ ਜਿਹੜੀ ਆਪਣੇ ਅੱਧੇ ਘੋੜੇ ਤੋਂ ਮੇਟ ਹੋਈਆਂ ਵੀ ਖੜੀਆਂ ਤੇ ਗੱਭਣ ਚੈੱਕ ਪਾਸ ਵੀ ਖੜੀਆਂ, ਸਾਰੇ ਤਰ੍ਹਾਂ ਦੇ ਖੜੇ ਆ ਜਾਨਵਰ ਜੀ।
ਹਾਂਜੀ। ਠੀਕ ਹੈ ਜੀ। ਕਿੰਨੇ ਕੁ ਮੁੱਲ ਵਾਲੀਆਂ?
ਮੁੱਲ ਗੱਭਣ ਘੋੜੀ ਦਾ ਲੱਖ ਦੀ ਰੇਂਜ ਤੋਂ ਸ਼ੁਰੂ ਹੋ ਜਾਂਦਾ ਜੀ ਆਪਣੇ ਕੋਲ, ਲੱਖ ਤੋਂ ਗੱਭਣ ਘੋੜੀਆਂ।
ਠੀਕ ਹੈ ਜੀ। ਲੱਖ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ, ਲੱਖ ਤੋਂ ਸਟਾਰਟਿੰਗ ਹੈ ਜੀ।
ਸਹੀ ਆ। ਜਿਵੇਂ ਹੁਣ ਮੰਨ ਲਓ ਵੀ ਪੇਟਲ ਘੋੜੀ ਹੋਵੇ, ਉਹਦਾ ਬੱਚਾ ਬਹੁਤ ਬਹੁਤ ਤਕੜਾ ਦੇ ਦਿੰਦੀ ਆ, ਐ ਤਾਂ ਨਹੀਂ ਗਾ ਇਹ ਵੀ ਹੈਗਾ ਚੱਕਰ?
ਹਾਂਜੀ ਹਾਂਜੀ। ਨਹੀਂ ਹੁੰਦਾ ਬਾਈ, ਅੱਡ ਅੱਡ ਘੋੜੀ, ਕਿਸੇ ਦੀ ਲੈਂਥ ਵੱਡੀ ਹੁੰਦੀ, ਕੱਦ ਦਰਮਿਆਨਾ ਉਹਦਾ ਬੱਚਾ ਪੇਟ ਦੇ ਸਿਰ ਤੇ ਦੇਣਾ ਨਾ, ਘੋੜੀ ਦੀ ਲੈਂਥ ਲੁੰਥ ਹੋਵੇ, ਦਰਮਿਆਨੀ ਘੋੜੀ ਵੀ ਵੱਡਾ ਬੱਚਾ ਦੇ ਜਾਂਦੀ ਜਿਹਦਾ ਪੇਟ ਵੱਡਾ।
ਹਾਂਜੀ। ਸਹੀ ਹੈ ਜੀ।
ਹਾਂ, ਬਾਕੀ ਕੁਆਲਿਟੀ ਦੇ ਸਿਰ ਤੇ ਆ, ਜਿਹੋ ਜਿਹੀ ਕੁਆਲਿਟੀ, 50% ਘੋੜੀ ਦਾ ਰੋਲ ਆ ਬੱਚਾ ਦੇਣ ਚ।
ਸਹੀ ਹੈ ਜੀ।
ਆਪਾਂ ਮੰਨ ਲਈਏ ਹੁਣ ਘੋੜੀ ਜਮਾਂ ਹੀ ਮਾੜੀ ਹੋਵੇ, ਆਪਾਂ ਚੰਗੇ ਘੋੜੇ ਤੋਂ ਭਰਾ ਦੇ ਤੇ ਬਾਅਦ ਚ ਬੱਚਾ ਮਾੜਾ, ਅਗਲਾ ਕਹਿੰਦਾ ਘੋੜੇ ਦਾ ਰਿਜ਼ਲਟ ਮਾੜਾ।
ਹਾਂਜੀ।
ਹੁਣ ਆਪਾਂ ਦੇਖੀਏ ਤਾਂ 50% ਘੋੜੀ ਦਾ ਰੋਲ ਆ, ਘੋੜੀ ਵੀ 50% ਰੋਲ ਆ, 50% ਘੋੜੇ ਦਾ ਰੋਲ ਆ ਜੀ।
ਇਹ ਚੱਕਰ ਬਹੁਤ ਪੈਂਦਾ। ਹਾਂਜੀ। ਸਹੀ ਹੈ ਜੀ। ਤੇ ਜਿਹੜਾ ਆਪਣਾ ਅੰਦਰ ਖੜਾ ਵਾ, ਤੇ ਇਹ ਵੀ ਆਪਾਂ ਦਿਖਾਈਏ ਕਿਤੇ ਛੇਤੀ ਵੀ।
ਹਾਂਜੀ ਹਾਂਜੀ। ਆ ਇੱਕ ਦੋ ਦਿਨਾਂ 'ਚ ਦਿਖਾਉਂਦੇ ਆ ਜੀ ਚੱਜ ਨਾਲ ਬਾਹਰ।
ਸਹੀ ਹੈ। ਕਿਹੜੇ ਦਾ ਬੱਚਾ ਇਹ?
ਆਹ ਦਿਲਬਾਗ ਦਾ ਪੋਤਾ ਜੀ, ਰਣੀਆਂ ਵਾਲੇ ਦਾ, ਵਿਜੇ ਰਾਜ ਬਾਕਰਪੁਰ ਵਾਲੇ ਦਾ ਬੱਚਾ ਜੀ।
ਹਾਂਜੀ।
ਮਾਂ ਇਹਦੀ ਸ਼ਾਨਦਾਰ ਦੀ ਆ।
ਸਹੀ ਹੈ।
ਦੋ ਦੰਦ ਹੋਇਆ ਹੀ ਆ ਹਜੇ, 65 ਪਲੱਸ ਹੋ ਗਿਆ ਜੀ।
ਹਾਲੇ ਬੱਚਾ ਹੀ ਆ ਊਂ ਤਾਂ, 65 ਪਲੱਸ ਹੋ ਗਿਆ।
ਬੱਚਾ ਹੀ ਹੈ ਜੀ, ਬੱਚਾ 65 ਪਲੱਸ ਹੋ ਗਿਆ ਜੀ।
ਠੀਕ ਹੈ ਜੀ। ਇਹ ਵੀ ਆਪਾਂ ਮਿੱਤਰੋ ਛੇਤੀ ਹੀ ਤੁਹਾਨੂੰ ਦਿਖਾਵਾਂਗੇ।
ਇੱਕ ਦੋ ਦਿਨਾਂ 'ਚ ਦਿਖਾਉਂਦੇ ਆ ਨੁਕਰਾ ਵਛੇਰਾ ਵੀ ਆਪਾਂ ਜਿਹੜਾ ਦੋ ਦੰਦ ਲਿਆਂਦਾ ਆ ਵੀ ਚੱਜ ਨਾਲ ਬਾਹਰ ਬੂਰ ਕੱਢ ਕੇ ਨਮਾ ਨਮੂ ਕੇ ਦਿਖਾਵਾਂਗੇ।
ਹਾਂਜੀ।
ਇਹਦੀ ਵੀ ਹਾਈਟ ਬਹੁਤ ਆ, 64 ਪਲੱਸ ਇਹਦੀ ਹਾਈਟ ਆ, ਦੋ ਦੰਦ ਹੀ ਆ ਹਜੇ।
ਠੀਕ ਹੈ ਜੀ।
ਇਹ ਵੀ ਸਟੱਡ ਸਰਵਿਸ ਲਈ ਉੱਪਰ।
ਠੀਕ ਹੈ ਜੀ।
ਇੱਕ ਆਪਣੇ ਕੋਲ ਰੌਲੀ ਵਾਲੇ ਅਰਜਨ ਦਾ ਡਾਇਮੰਡ 2 ਨਾ, ਉਹ ਵੀ ਦਿਖਾਵਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਘੋੜੇ ਬਹੁਤ ਆ ਦਿਖਾਉਣ ਵਾਲੇ, ਠੀਕ ਆ, ਤੇ ਉਹ ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ ਤੁਹਾਨੂੰ। ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿਹੜੇ ਬੰਦਿਆਂ ਨੇ ਮੰਨ ਲਓ ਵੀ ਜਾਨਵਰ ਲੈਣਾ ਵਾ ਤੇ ਬਾਈ ਹੁਣਾਂ ਦੀ ਵੀਡੀਓ ਜਾ ਵੜੇ ਉਹਦੇ ਕੋਲੇ ਤੇ ਛੇਤੀ ਬੰਦਿਆਂ ਨੂੰ ਮਿਲ ਜਾਵੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸ਼ੇਅਰ ਉਹਨਾਂ ਨੇ ਪਟਾ ਪੁਟਾ ਪਾ ਕੇ ਦਿੱਤਾ ਬਾਈ ਹੁਣਾਂ ਨੂੰ ਜਮਾਂ ਨਵਾਂ। ਘੋੜੀ ਬਾਈ ਹੁਣਾਂ ਨੇ ਖਰੀਦੀ ਹੋਈ ਸੀਗੀ, ਬਹੁਤ ਚੰਗੀ ਘੋੜੀ ਆ। ਗਰਦਨ ਗੁਰਦਨ ਬਹੁਤ ਪਤਲੀ ਸੀਗੀ ਤੇ ਬਹੁਤ ਚੰਗੀ ਆ ਘੋੜੀ। ਅਤੇ ਚੜਾਈ ਜਾਂਦੇ ਸੀ ਗਗਨੇ ਹੁਣੀ ਗੱਡੀ ਤੇ।
ਉਹ ਬਾਈ ਇਹ ਜਿਹੜਾ ਪਰੇ ਫਿਰਦਾ, ਉਹਨੇ ਲਈ ਸੀ ਇਹ ਘੋੜੀ। ਪਰ ਬਲਰਾਜ ਦੇ ਹੱਥਾਂ ਦੇ ਵਿੱਚ ਵੀ ਕੋਈ ਕਲਾ ਹੀ ਆ, ਧੱਕੇ ਨਾਲ ਤਾਂ ਚੜ੍ਹਦੀ ਨਹੀਂ। ਤਾਂ ਨੂੰ ਹੱਥ ਚੱਕਿਆ ਤੇ ਘੋੜੀ ਕਹਿੰਦੀ ਵੀ ਬਸ ਮੈਂ ਗਈ ਗੱਡੀ 'ਚ। ਉਦੋਂ ਹੀ ਛਾਲ ਮਾਰ ਕੇ ਗੱਡੀ 'ਚ ਚੜ੍ਹ ਗਈ ਸੀ। ਕਿਉਂ? ਸ਼ੇਅਰ ਕਰ ਦਿਓ ਮਿੱਤਰੋ।